ਉਹ ਅੱਜ ਸਾਰੀ ਹੀ ਜ਼ਿਲ੍ਹੇ ਦੇ ਵਰਕਰ ਸਾਹਿਬਾਨ, ਸਾਰੀ ਹੀ ਜ਼ਿਲ੍ਹੇ ਦੀ ਜਥੇਬੰਦੀ ਅੱਜ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਨਤਮਸਤਕ ਹੋਏ ਆ ਤੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਲਈ ਸਾਰੇ ਇੱਥੇ ਹਾਜ਼ਰ ਹੋਏ ਸੀ। ਜਿਸ ਤਰ੍ਹਾਂ ਦੀ ਬਖਸ਼ਿਸ਼ ਕੀਤੀ ਆ, ਕਿਉਂਕਿ ਸ਼ਹੀਦਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਮਾਨ ਬਖਸ਼ਿਆ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ, ਜ਼ਿਲ੍ਹੇ ਦਾ ਪ੍ਰਧਾਨ ਦਾਸ ਨੂੰ ਬਣਾਇਆ ਗਿਆ। ਸੋ ਅੱਜ ਸਾਰੇ ਹੀ ਅਸੀਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਲਈ ਇੱਥੇ ਹਾਜ਼ਰ ਹੋਏ ਸੀ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਵੀ ਗੁਰੂ ਮਹਾਰਾਜ ਜੀ, ਜੋ ਤੁਸੀਂ ਸੇਵਾ ਬਖਸ਼ੀ ਆ ਤੇ ਸਮੱਤ ਬਖਸ਼ਿਓ ਤਾਂ ਕਿ ਅਸੀਂ ਆਹ ਸੇਵਾ ਪੂਰੀ ਦਿਲ ਦੀਆਂ ਗਹਿਰਾਈਆਂ ਤੋਂ ਪੂਰੀ ਤਨਦੇਹੀ ਦੇ ਨਾਲ ਸਾਰੀ ਹੀ ਜਥੇਬੰਦੀ ਨੂੰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਰਹਿਨਮਾਈ ਹੇਠਾਂ ਆਹ ਸਾਰੀ ਸੇਵਾ ਸੁਚੱਜੇ ਢੰਗ ਨਾਲ ਅਸੀਂ ਨਿਭਾ ਸਕੀਏ। ਦੇਖੋ, ਇਹ ਅਸੀਂ ਇਸ ਕਿਉਂਕਿ ਜਿਹੜਾ ਸ਼੍ਰੀ ਮੁਕਤਸਰ ਸਾਹਿਬ ਆ, ਬਾਦਲ ਸਾਹਿਬ ਦਾ ਆਪਦਾ ਜ਼ਿਲ੍ਹਾ, ਅਸੀਂ ਸਾਰੇ ਹੀ ਜ਼ਿਲ੍ਹਾ ਪ੍ਰਧਾਨ ਠੀਕ ਆ, ਇਹਨਾਂ ਨੇ ਮਾਨ ਬਖਸ਼ਿਆ, ਪਰ ਸਾਰੇ ਹੀ ਅਸੀਂ ਇੱਕ ਵਰਕਰ ਬਣ ਕੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਅਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਜੋ ਉਹਨਾਂ ਨੇ ਅਗਵਾਈ ਕੀਤੀ, ਜੋ ਉਹਨਾਂ ਨੇ ਸਾਨੂੰ ਰਸਤਾ ਦਿਖਾਇਆ, ਤੇ ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਪ੍ਰਧਾਨ ਬਣੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦੇ ਰਹਿਨਮਾਈ ਹੇਠਾਂ ਅਸੀਂ ਜਿਹੜੀਆਂ 2027 ਦੀਆਂ ਚੋਣਾਂ ਤਗੜੇ ਹੋ ਕੇ ਲੜਾਈ ਲੜਾਂਗੇ। ਖੇਤਰੀ ਪਾਰਟੀ ਆ, ਲੋਕ ਵੀ ਆਪਣੀ ਖੇਤਰੀ ਪਾਰਟੀ ਠੀਕ ਆ, ਸਮਾਂ ਹੁੰਦਾ, ਸਮਾਂ ਚੰਗਾ ਮਾੜਾ ਆਉਂਦਾ ਰਹਿੰਦਾ, ਕਿਉਂਕਿ ਜੇ ਕਾਂਗਰਸ ਦੀ ਗੱਲ ਕਰੀਏ ਉਹਨਾਂ ਨੇ ਵੀ ਬੜੇ ਹੀ ਲਾਰੇ ਲਾਏ, ਬੜੇ ਝੂਠ ਬੋਲੇ। ਉਸੇ ਤਰ੍ਹਾਂ ਹੀ ਆ ਦਿੱਲੀ ਵਾਲੀ ਜਿਹੜੀ ਪਾਰਟੀ ਆ, ਜਿਹਦੀ ਕਿ ਕੇਜਰੀਵਾਲ ਹੁਣ ਮਤਲਬ ਕਿ ਰਹਿਨੁਮਾਈ ਕਰ ਰਿਹਾ, ਉਹਨਾਂ ਨੇ ਵੀ ਬੜੇ ਸਬਜ਼ ਬਾਗ ਦਿਖਾਏ ਪੰਜਾਬ ਦੇ ਲੋਕਾਂ ਨੂੰ, ਪਰ ਅਖੀਰ 'ਚ ਆ ਕੇ ਜਿਹੜੇ ਪੰਜਾਬੀ ਆ ਉਹਨਾਂ ਨੂੰ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਾਲ ਮੋਹ ਆ। ਠੀਕ ਆ, ਗੁੱਸੇ ਗਿਲੇ ਹੋ ਜਾਂਦੇ ਆ, ਪਰ ਅੱਜ ਹੁਣ ਸਾਰਿਆਂ ਨੇ ਮਨ ਬਣਾਇਆ ਵੀ ਅਸੀਂ ਸਾਰੇ ਪੰਜਾਬੀਆਂ ਨੇ ਮਨ ਬਣਾਇਆ, ਕਿਉਂਕਿ ਪੰਜਾਬ ਦੀ ਗੱਲ ਕਰਨ ਵਾਲੀ ਸ਼੍ਰੋਮਣੀ ਅਕਾਲੀ ਦਲ ਹੀ ਆ ਤੇ ਜੋ 2027 ਚ ਸ਼੍ਰੋਮਣੀ ਅਕਾਲੀ ਦਲ ਆਪਣੀ ਸਰਕਾਰ ਬਣਾਊ।